ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕਪਟਰ ਮਨਿੰਦਰ ਸਿੰਘ ਉਹਨਾਂ ਦੀ ਬੇਟੀ ਬੀਬਾ ਜੈਨਦਰ ਕੋਹੜੀ ਜਿਹੜੇ ਭਾਜਪੀ ਦੇ ਮਹਿਲਾ ਵਿੰਗ ਦੇ ਪੰਜਾਬ ਦੇ ਪ੍ਰਧਾਨ ਨੇ ਉਹ ਅੱਜ ਇੱਕ ਮਾਰਚ ਕਰ ਰਿਹਾ ਉਹਨਾਂ ਦੇ ਮਾਰਚ ਦਾ ਜਿਹੜਾ ਅਜੰਡਾ ਹੈ ਜਿਹੜੀ ਉਹ ਮੰਗ ਲੈ ਕੇ ਚੱਲੇ ਚੰਡੀਗੜ੍ਹ ਕਿ ਲੇਡੀਸ ਦਾ ਜਿਹੜਾ 1000 ਰੁਪਇਆ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਨਹੀਂ ਦਿੱਤਾ ਉਹ 1000 ਰੁਪਇਆ ਮੰਗਣਾ ਟੰਡੀਗੜਾ ਦੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਤੁਸੀਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕਪਤਨ ਮਨਿੰਦਰ ਸਿੰਘ ਜੀ ਦੀ ਬੇਟੀ ਹੋ ਜਿਹੜੇ ਅੱਜਕੱਲ ਬੀਜੇਪੀ ਦੇ ਵੱਡੇ ਲੀਡਰ ਨੇ ਪੰਜਾਬ ਦੇ ਵਿੱਚ ਉਹ ਦਾ ਉਹ ਸਿਸ਼ਵਾ ਭਾਗ ਦੇ ਵਿੱਚ ਰਹਿੰਦੇ ਆ ਮੇਰਾ ਖਿਆਲ ਤੁਹਾਨੂੰ ਚੰਡੀਗੜ੍ਹ ਜਾਣ ਦੀ بجائے ਪਹਿਲਾਂ ਆਪਣੇ ਪਿਤਾ ਜੀ ਦੇ ਕੋਲ ਜਾਣਾ ਚਾਹੀਦਾ ਜਿਹੜੇ ਵਾਦੇ ਉਹਨਾਂ ਨੇ ਕੀਤੇ ਸੀ 17 ਦੇ ਵਿੱਚ ਆਉਣ ਲਈ ਉਹ ਜਿਹੜੇ ਵਾਦੇ ਸੀਗੇ ਉਹ ਪੂਰੇ ਹੋਏ ਕਿ ਨਹੀਂ ਹੋਏ ਆਪਣੇ ਡੈਡੀ ਨੂੰ ਪੁੱਛਣਾ ਚਾਹੀਦਾ ਕਿ ਤੁਸੀਂ 17 ਦੇ ਵਿੱਚ ਕਹਿੰਦੇ ਸੀਗੇ ਕਿ ਬੱਲਾ ਜਿਹੜੀ ਆ ਕੰਕੜ ਨੌਕਰੀ ਤੁਹਾਡਾ ਡੈਡੀ ਕਹਿੰਦਾ ਸੀ ਕਾ ਕਿ ਮੈਂ ਕੰਕੜ ਨੌਕਰੀ ਜਿਹੜੀ ਆ ਉਹ ਦਊਗਾ ਦੂਜਾ ਉਹਨਾਂ ਨੇ ਗੁਟਕਾ ਸਾਫ ਫੜ ਕੇ 4 ਮਹੀਨੇ ਦੇ ਵਿੱਚ ਜਿਹੜਾ ਨਸ਼ੇ ਦਾ ਲੱਖ ਤੋੜ ਦਾ ਵਾਦਾ ਕੀਤਾ ਸੀਗਾ ਔਰ ਪੈਸਾ ਉਹਨਾਂ ਨੇ ਬੇਦਰਸ ਗਾਦੀ ਪਤਾ ਜਿਹੜਾ ਉਹ ਦੇਣ ਦਾ ਬੱਲਾ ਜਿਹੜਾ ਉਹਨਾਂ ਨੇ ਐਲਾਨ ਕੀਤਾ ਸੀਗਾ ਬਹੁਤ ਸਾਰੀਆਂ ਮੰਗਾਂ ਸੀ ਜਿਹੜੀਆਂ ਉਹਨਾਂ ਨੇ ਐਲਾਨ ਕੀਤੀਆਂ ਸੀ ਜਿਹੜੀਆਂ ਇੱਕ ਵੀ ਪੂਰੀ ਨਹੀਂ ਹੋਈ। ਔਰ ਮੈਂ ਤੁਹਾਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਜਿਸ ਭਾਜਪਾ ਦੇ ਮਹਿਲਾ ਰਿੰਗ ਦੇ ਤੁਸੀਂ ਪ੍ਰਧਾਨ ਜੇ ਤੁਹਾਡੀ ਪਾਰਟੀ ਨੇ ਲੋਕ ਸਭਾ ਚ ਆਉਣ ਲਈ ਜਿਹੜਾ ਨਾਅਰਾ ਦਿੱਤਾ ਸੀਗਾ ਕਿ ਸਰਕਾਰ ਬਣ ਤੋਂ ਬਾਅਦ ਮੋਦੀ ਦੇ ਪ੍ਰਧਾਨ ਮੰਤਰੀ ਬਣ ਤੋਂ ਬਾਅਦ 15 15 ਲੱਖ ਰੁਪਇਆ ਜਿਹੜਾ ਉਹ ਹਰਕ ਦੇ ਖਾਤੇ ਜਾਊਗਾ ਬੀਬਾ ਜੀ ਤੁਸੀਂ ਦੱਸ ਸਕਦੇ ਹੋ ਕਿ 15 ਲੱਖ ਰੁਪਇਆ ਆ ਗਿਆ ਬੀਬਾ ਜੀ ਤੁਸੀਂ ਦੱਸ ਸਕਦੇ ਹੋ ਇਹ ਬਲ ਢੇਡਾ ਕੈਪਟਨ ਸਾਹਬ ਦੇ ਜਿਹੜੇ ਉਦੋਂ ਪੋਸਟਰ ਲੱਗਦੇ ਸੀਗੇ ਕੈਪਟਨ ਨੇ ਸੌ ਚੁੱਕੀ ਹਰ ਕਾਰ ਇੱਕ ਨੌਕਰੀ ਪੱਕੀ ਇਹ ਲੱਛਦੇ ਤੁਸੀਂ ਕੋਈ ਦੱਸ ਕਰਾਂ ਦਾ ਨਾਮ ਦੱਸ ਸਕਦੇ ਹੋ ਜਿਹੜਾ ਜਿੱਥੇ ਕੈਪਟਨ ਸਾਹਿਬ ਨੇ ਨੌਕਰੀ ਦਿੱਤੀ ਹੋਵੇ ਆਹ ਉਹ ਨੌਕਰੀ ਵਾਸਤੇ ਫਾਗਮਪੁਰੋਂ ਦੇ ਹੀ ਕਾਰਡ ਭਰਉਂਦੇ ਸੀਗੇ ਸਰਦਾਰ ਭਗਵੰਸ ਸਿੰਘ ਮਾਨ ਨੇ ਤਾਂ 58 ਹਜ਼ਾਰ ਕਰੀਬ 60 ਹਜ਼ਾਰ ਦੇ ਲਾਗੇ ਨੌਕਰੀਆਂ ਦਿੱਤੀਆਂ ਤੁਸੀਂ ਆਪਣੇ ਪਿਤਾ ਜੀ ਦੀਆਂ ਦਿੱਤੀਆਂ ਕੋ 10 ਨੌਕਰੀਆਂ ਪੰਜਾਬ ਦੇ ਦੱਸ ਸਕਦੇ ਹੋ ਇਹ ਮੈਂ ਤਾਂ ਦਿਖਾ ਦਿਆਂ ਕਿ ਤੁਹਾਨੂੰ ਚੇਤਾ ਆ ਜਾਵੇ ਅੱਜ ਕੋਈ ਤੁਸੀਂ ਕੱਟਨੇ ਸੌ ਚੁੱਕੇ ਹਰ ਕਾਰ ਇੱਕ ਨੌਕਰੀ ਪੱਕੀ ਕਿੱਥੇ ਹੁਣ ਉਹ ਨੌਕਰੀਆਂ ਕਿੱਥੇ ਨੇ ਕੀ ਤੁਹਾਡੇ ਡੈਡ ਨੇ ਮੇਰੇ ਨਾਲ ਲੱਖ ਤੋੜਿਆ ਹੀ ਪੰਜਾਬ ਦੇ ਵਿੱਚ ਕੀ ਬੋਦੀ ਸਾਹਿਬ ਨੇ 15 ਲੱਖ ਰੁਪਇਆ ਦੇ ਦਿੱਤਾ ਮੇਰਾ ਖਿਆਲ ਹੈ ਤੈਨੂੰ ਇੱਧਰ ਆਉਣ ਦੀ ਬਜਾਏ ਸਭ ਨੂੰ ਪਤਾ ਹੈ ਕਿ ਅਸੀਂ ਜਿੰਨੀਆਂ ਗਰੰਟੀਆਂ ਦਿੱਤੀਆਂ ਸੀਗੀਆਂ ਸਵੇ ਕੌਮਿਕ ਕਦਵਿੰਦਰ ਅਰਵਿੰਦ ਕੇਦੀਵਾਲ ਜੀ ਨੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿੰਨੀਆਂ ਵੀ ਗਰੰਟੀਆਂ ਦਿੱਤੀਆਂ ਸੀ 22 ਤੋਂ ਪਹਿਲਾਂ ਉਹ ਸਾਰੀਆਂ ਪੂਰੀਆਂ ਕਰਤੀਆਂ ਇੱਕ ਗਰੰਟੀ ਰਹਿ ਗਈ ਜਿਹੜੀ ਸਾਡੀਆਂ ਮਾਵਾ ਭੈਣਾਂ ਨੂੰ 1000 ਰੁਪਏ ਦੇਣ ਵਾਲੀ ਉਹ ਗਰੰਟੀ ਆਲਰੇਡੀ ਮੁੱਖ ਹੰਤੀ ਸਾਹਿਬ ਕਈ ਵਾਰ ਨੋਸ ਕਰ ਚੁੱਕਿਆ ਕਿ ਮਾਰਚ ਦੇ ਵਿੱਚ ਅਸੀਂ ਉਹਨੂੰ ਲਾਗੂ ਕਰ ਰਹੇ ਹਾਂ ਅਸੀਂ ਜਦੋਂ ਆਏ ਸੀਗੇ ਇੰਨੇ ਕਦੇ ਕੰਪੈਂਟ ਦੇ ਸੀਗੇ ਜਿਹੜੇ ਕਰਦੇ ਕਰਦੇ ਇੰਨਾ ਟਾਈਮ ਲੱਗ ਗਿਆ ਤੁਹਾਨੂੰ ਚੇਤਾ ਕਿ ਬਿਜਲੀ ਪੰਜਾਬ ਦੇ ਵਿੱਚ ਜਿਹੜੀ ਘਰ ਘਰ ਦੇ ਵਿੱਚ ਫ੍ਰੀ ਆਦੀ ਜੀਰੋ ਬਿੱਲ ਆ ਰਿਹਾ 95% ਲੋਕਾਂ ਦਾ ਇਹ ਪੁੱਛਿਆ ਜੀ ਆਪਣੇ ਗਵਾਂਡ ਪਰਿਸ਼ਦ ਇਹ ਜੀਰੋ ਬਿੱਲ ਆ ਰਿਹਾ ਕਿ ਨਹੀਂ ਆ ਰਿਹਾ ਤੁਸੀਂ ਰੋਜ਼ ਲਿਸਟ ਵਰਦੇ ਹੋ ਕਿ 52 ਹਜ਼ਾਰ ਲੋਕਾਂ ਨੂੰ ਨੌਕਰੀ ਮਿਲ ਗਈ ਹੈ ਤੁਸੀਂ ਰੋਜ਼ ਦੇਖਦੇ ਸੀਗੇ ਕਿ ਪੰਜਾਬ ਦੇ ਹਰ ਨੁਕਰ ਦੇ ਉੱਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮਿਹਰੀ ਪਾਣੀ ਪਾ ਦਿੱਤਾ ਸੀਗਾ ਕਿੰਨੇ ਆਖ ਮੈਂ ਤੁਹਾਨੂੰ ਦੱਸਾਂ ਕਿੰਨੇ ਸਕੂਲ ਦੱਸਾਂ ਸਕੂਲ ਆ ਫੈਮਿਨੈਂਸ ਅੱਜ ਕਿਸ਼ੇ ਦਾ ਪੱਧਰ ਜੜਾ ਕਿੰਨਾ ਉੱਚਾ ਚੁੱਕਿਆ ਪੰਜਾਬ ਦੇ ਤੇ 900 ਦੇ ਕਰੀਬ ਹਲਾ ਕਲੀਨਿਕ ਬਣ ਗਈ ਹੈ ਤੁਹਾਡੇ ਪਟਿਆਲੇ ਜੀ ਬੜੀਆਂ ਬੀਬਾ ਜੀ ਬਹੁਤ ਉੱਥੇ ਦੇਖ ਕੇ ਲੱਗੇ ਜਾ ਕੇ ਤੁਹਾਡੇ ਸ਼ਹਿਰ ਜੀ ਵੀ ਬੜੀਆਂ ਤੁਹਾਡੇ ਬਿਆਥੀ ਜੀ ਵੀ ਬੜੀਆਂ ਇਸ ਗੱਲ ਕੇ ਇਹਦੇ ਤੋਂ ਪਹਿਲਾਂ ਕਿ ਤੁਸੀਂ ਸਾਡੀ ਪਾਰਟੀ ਦੀ ਸਰਕਾਰ ਦੇ ਖਿਲਾਫ ਪ੍ਰੋਟੈਸਟ ਕਰਨ ਦੀ ਬਜਾਏ ਆਪਣੇ ਪਿਤਾ ਦੇ ਖਿਲਾਫ ਪ੍ਰੋਟੈਸਟ ਕਰੋ ਸਿਸ਼ਵਾ ਜਾਓ ਉਹਨਾਂ ਨੂੰ ਕੌੜ ਜਿਹੜੀਆਂ ਤੁਸੀਂ 5 ਸਾਲ ਰਾਜ ਕੀਤਾ ਸੀਗਾ ਉਹ ਪ੍ਰਾਪਤੀਆਂ ਸਾਨੂੰ ਦੱਸੋ ਜਿਹੜੀਆਂ ਲੋਕਾਂ ਦਾ ਵਾਅਦਾ ਕੀਤੇ ਸੀਗੇ ਉਹ ਲੋਕਾਂ ਦਾ ਵਾਅਦਾ ਤੁਹਾਡੇ ਪੂਰੇ ਹੋਏ ਔਰ ਤੁਸੀਂ ਇੱਥੇ ਆਉਂਦੇ ਵੀ ਨਹੀਂ ਦਿੱਲੀ ਜਾਓ મોદી ਨੂੰ ਪੁੱਛੋ ਅਮਿਤ ਸ਼ਾਹ ਜੀ ਨੂੰ ਪੁੱਛੋ ਕਿ ਲੋਕ ਸਭਾ ਜਿੱਤਣ ਲਈ ਤੁਸੀਂ ਕਿਹਾ ਸੀਗਾ ਕਿ 15 ਲੱਖ ਵੀ ਆਦਿਕ ਦੇ ਖਾਤੇ ਜਾਊਗਾ ਹੁਣ ਤਾਂ ਬਹੁਤ ਸਾਲ ਹੋ ਗਏ ਹੋਰ ਤਾਂ 12 13 ਸਾਲ ਹੋ ਚਲੇ ਆ ਕਿਸੇ ਨੂੰ ਦਿੱਤੇ ਇਸ ਕਰਕੇ ਬੀਬਾ ਜੀ ਅੰਦਰ ਵਾ ਪ੍ਰੋਟੈਸਟ ਕਰਨਾ ਮੇਰਾ ਖਿਆਲ ਆ ਪ੍ਰਿਆਪ ਦੇ ਇੱਥੀ ਠੀਕ ਨਹੀਂ ਜਿਹਦੇ ਬਾਪ ਨੇ ਪੰਜਾਬ ਦਾ ਵਾਅਦਾ ਕਰਕੇ ਕ੍ਰਿਪੂ ਦਾ ਕੀਤਾ ਜਿਹਦੇ ਬਾਪ ਕਰਕੇ ਜਿਹੜਾ S.Y.L ਦਾ ਮੁੱਦਾ ਜਿਹੜੀਆਂ ਚਾਂਦੀਆਂ ਕਈਆਂ ਕਪਤਨ ਅਮਨਦਰ ਸਿੰਘ ਲੈ ਕੇ ਆਇਆ ਸੀਗਾ ਉਹ ਯਾਦ ਹੈ ਬੀਬਾ ਜੀ ਪੰਜਾਬ ਦੇ ਹਰ ਬੰਦੇ ਨੂੰ ਯਾਦ ਹੈ ਤੁਹਾਡੇ ਬਾਪ ਨੇ ਕੀ ਕੁਝ ਕੀਤਾ ਸਭ ਕੁਝ ਯਾਦ ਹੈ ਇਸ ਕਰਕੇ ਬਜਾਏ ਇਹਦੇ ਕਿ ਤੁਸੀਂ ਆਮ ਆਦਮੀ ਪਾਰਟੀ ਦੇ ਅੰਗੇਸ਼ਟ ਪ੍ਰੋਟੈਸਟ ਕਰਦੇ بجائے ਜਾ ਕੇ ਆਪਣੇ ਬਾਪ ਦੇ ਖਿਲਾਫ ਸਿਸ਼ਵਾ ਫਾਰਮ ਦੇ ਖਿਲਾਫ ਜਾ ਕੇ ਮੋਦੀ ਜੀ ਦੇ ਖਿਲਾਫ ਜਿਹੜਾ ਉਹ ਪ੍ਰੋਟੈਸਟ ਕਰਦੇ ਜਿਨ੍ਹਾਂ ਨੇ ਕਿਹਾ 15 ਲੱਖ ਰੁਪਇਆ ਤਾਂਗੇ ਇਸ ਕਰਕੇ ਕੋਈ ਇੱਕ ਨੌਕਰੀ ਜਿਹੜਾ ਤੁਹਾਡੇ ਪਿਤਾ ਜੀ ਨੇ ਦਿੱਤੀ 5 ਸਾਲ ਤੇ ਉਹ ਪੰਜਾਬ ਦੇ ਲੋਕਾਂ ਨੂੰ ਦਿਖਾਓਗਾ ਦੇਖੋ ਮੇਰੇ ਪਿਤਾ ਦੇ ਆਹ ਕੁਝ ਕਿਹਾ ਸੀ ਹਾਂ ਨਸ਼ੇ ਦਾ ਲੱਕ ਤੋਰਦਾ ਸੀਗਾ ਆਹ ਕਿਹਾ ਸੀਗਾ ਇਹ ਪੂਰਾ ਹੋਇਆ ਕੋਈ ਦਿਖਾਓ ਦੇ ਇੱਕ ਦਿਖਾ ਦਿਓ ਮਾਨਸਾ ਦੀ ਸਰਕਾਰ ਦੀਆਂ ਤੇ ਪ੍ਰਾਪਤੀਆਂ ਦੇ ਢੇਰ ਲਾ ਦਿੰਦੇ ਆ ਤੁਸੀਂ ਇੱਕ ਹੀ ਲਾ ਕੇ ਦਿਖਾਓ ਇੱਕ ਲਿਓ ਜਿੱਤੇ ਬਹੁਤ ਟਾਈਮ ਨਹੀਂ ਹੋਇਆ ਪਹਿਲੇ 5 ਸਾਲ ਹੀ ਹੋਏ ਤੇ ਕਨਕ ਡੈਮ ਹੋ ਗਿਆ ਲੈ ਕੇ ਆਓ ਕਾਰਸਾ ਦਾ ਆਓ ਕਾਰ ਲੈ ਕੇ ਆਓ ਪੰਜਾਬ ਦੇ ਲੋਕਾਂ ਨੂੰ ਦਿਖਾਓ ਕਿ ਮੇਰੇ ਪਿਤਾ ਜੀ ਨੇ ਆ ਕੁਝ ਕੀਤਾ ਸੀਗਾ ਮੇਰੇ ਪਿਤਾ ਨੇ ਇਹਨੀਆਂ ਨੌਕਰੀਆਂ ਦਵਾਈਆਂ ਸੀ ਮੇਰੇ ਪਿਤਾ ਨੇ ਮਤਲਬ ਜਿਹੜਾ ਐਨਾ ਡਰਗ ਦਾ ਲੱਖ ਦੋਤਾ ਸੀਗਾ ਮੇਰਾ ਪਿਤਾ ਲੱਖਛੇ ਤੇ ਕਹਿੰਦਾ ਇਹ ਮੈਨੂੰ ਜਿਹੜਾ ਮੁੱਖ ਮੰਤਰੀ ਬਣਾਉਂ ਭੀਕਰ ਨੂੰ ਪੁੱਠਾ ਤੰਗ ਦੂੰਗਾ ਕਿੱਥੇ ਗਿਆ ਸਭ ਕੁਝ ਮੇਰੇ ਪਿਤਾ ਜੀ ਨੇ ਤਾਂ ਤੁਹਾਡੇ ਪਿਤਾ ਜੀ ਨੇ ਕੁਝ ਕੀਤਾ ਤੇ ਫਿਰ ਤੁਸੀਂ ਵੀ ਮਜਾਦਾ ਕਰ ਲੋ ਜਦੋਂ ਕੀਤਾ ਹੀ ਗੱਖਦੇ ਤਾਂ ਤੁਹਾਡੇ ਮਜਾਦੇ ਕਰਦਾ ਕੀ ਫਾਇਦਾ ਜਿਸ ਪਾਰਟੀ ਜੋ ਤੁਸੀਂ ਤੁਹਾਡਾ ਪਾਰਟੀ ਦਾ ਕਲੀਡਰ ਕੱਲ ਕੀ ਕਹਿ ਰਿਆ ਸੀਗਾ ਗੇਜਾ ਆਵਾਮ ਦੀ ਕੀ ਕਹਿ ਰਹੀ ਸੀਗੇ ਉਹ ਕਹਿੰਦਾ 2-2000 ਰੁਪਇਆ ਕਿਸਾਨਾਂ ਨੂੰ ਦੇਨੇ ਵਾਪਸ ਕਰੋ ਕੋਈ ਮੋਦੀ ਨੂੰ ਲੈ ਕੇ ਦੀ ਗੱਲ ਦੇ ਉਹ ਕਹਿ ਰਿਹਾ ਸੀਗਾ ਕਿ ਮਨਰੇਗਾ ਦੇ ਪੈਸੇ ਵਾਪਸ ਕਰੋ ਉਹ ਜਿਹੜੀਆਂ ਕਰਾਦੀਆਂ ਸਕੀਮਾਂ ਵਾਪਸ ਕਰੋ ਇਹ ਪੈਸਾ ਕਿਧਰ ਇਹ ਪੁੱਛਿਆ ਤੁਸੀਂ ਆਪਣੀ ਪਾਰਟੀ ਨੂੰ ਇਹ ਪੈਸਾ ਇਹ ਦੇਸ਼ ਦੇ ਲੋਕਾਂ ਦੀ ਮਿਹਨਤ ਦਾ ਇਹ ਬਿੰਦ ਦਾ ਟੈਕਸ ਦਿੰਦੇ ਲੋਕ ਚਾਪਤੀ ਤੋਂ ਲੈ ਕੇ ਲੂਣ ਤੋਂ ਲੈ ਕੇ ਸਾਬਤ ਤੋਂ ਲੈ ਕੇ ਆਟੇ ਤੋਂ ਲੈ ਕੇ ਹਲਦੀ ਤੋਂ ਲੈ ਕੇ ਬੀਲੀ ਤੱਕ ਹਰ ਚੀ ਦਾ ਟੈਕਸ ਦਿੰਦੇ ਲੋਕ ਉਹਦਾ ਪੈਸਾ ਆ ਯੇਡਾ ਪੈਸਾ ਵਾਪਸ ਹੁੰਦਾ ਸੋ ਤੁਹਾਨੂੰ ਬੀਬਾ ਜੀ ਬੇਨਤੀ ਆ ਕਿ ਇਹੋ ਜੇ ਮਜਾਦੇ ਕੰਕੋ ਪਹਿਲਾ ਆਪਣੀ ਪੀੜੀ ਥੱਲੇ ਸੋਟਾ ਮਾਰ ਲਓ ਆਪਣੀ ਪੀੜੀ ਥੱਲੇ ਸੋਟਾ ਮਾਰੋ ਕਿ ਤੁਹਾਡੀ ਪਾਰਟੀ ਨੇ ਤੇ ਤੁਹਾਡੇ ਪਿਤਾ ਜੀ ਨੇ ਪੰਜਾਬ ਲਈ ਕੀ ਕੀਤਾ ਇਹ ਮੈਂ মিডিਆ ਦੇ ਰਾਈ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ ਤੁਹਾਡਾ ਬਹੁਤ ਬਹੁਤ ਧੰਨਵਾਦ